ਛੇ ਸੱਤ ਪ੍ਰੋਗਰਾਮ ਹੈ, ਪਹਿਲੇ ਪ੍ਰੋਗਰਾਮ ਟੱਚ ਕੀਤਾ। ਪ੍ਰੋਗਰਾਮ ਤੁਹਾਡੀ ਬਹੁਤ ਕਿਰਪਾ ਹੋ ਰਹੀ ਹੈ, ਤੁਹਾਡੇ ਮਾਧਿਅਮ ਰਾਹੀਂ ਜਿਹੜੀ ਰਿਪੋਰਟ ਲੋਕਾਂ ਕੋਲ ਜਾ ਰਹੀ ਹੈ। ਸੰਗੋਵਾਲ ਦੀ ਬਹੁਤ ਕਿਰਪਾ ਹੋਈ ਵੀ ਹੈ, ਜਿਹੜੀ ਹਰ ਗਲੀ ਹਰ ਘਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਜਾ ਰਹੀ ਹੈ। ਔਰ ਤੁਸੀਂ ਕਿਰਪਾ ਕਰੋ ਸਾਰੇ ਰਲ ਕੇ, ਇਹ ਮੇਰੀ ਜਿੱਤ ਇੱਥੇ ਨਹੀਂ ਹੋਣੀ, ਇਹ ਜਿੱਤ ਸੰਗੋਵਾਲ ਦੀ ਹੋਣੀ ਸਾਹਨੇਵਾਲ 'ਚ। ਇਸ ਕਰਕੇ ਸੰਗੋਵਾਲ ਨੂੰ ਜਿਤਾਓ ਤੇ ਗੇਜਾ ਰਾਮ ਦੀ ਦਿੱਲੀ ਪਹੁੰਚਾਓ।
ਕੀ ਵਿਜ਼ਨ ਹੈਗਾ ਜੀ ਹਲਕਾ ਫ਼ਤਹਿਗੜ੍ਹ ਸਾਹਿਬ ਲਈ? ਕੀ ਜਿਹੜਾ ਤੁਹਾਡਾ ਉਹ ਹੈਗਾ ਵਿਜ਼ਨ, ਕੀ ਲਿਆਉਣਾ ਚਾਹੁੰਦੇ ਆ?
ਵਿਜ਼ਨ ਭਾਈ ਸਾਹਿਬ ਵੀ ਅਸੀਂ ਰੋਜ਼ਾਨਾ ਚੱਲ ਚੁੱਕੇ ਹਾਂ, ਉਹਨੂੰ ਜੋੜ ਮਰੋੜ ਕੇ ਠੀਕ ਕਰ ਲਿਓ। ਬਾਕੀ ਅਸੀਂ ਸ੍ਰੀ ਫ਼ਤਹਿਗੜ੍ਹ ਸਾਹਿਬ ਲਈ ਬਹੁਤ ਕੁਛ ਹੈ ਸਾਡੇ ਮਨ ਦੇ ਵਿੱਚ, ਸਾਨੂੰ ਪਹਿਲਾਂ ਜਿਤਾਓ, ਫਿਰ ਜਿਹੜੀਆਂ ਤੁਹਾਡੀ ਗੱਲਾਂ ਅਸੀਂ ਪੂਰੀਆਂ ਕਰਾਂਗੇ।
ਅੱਜ ਲੁਧਿਆਣਾ ਦਿਹਾਤੀ ਦੇ ਸਾਹਨੇਵਾਲ ਵਿਧਾਨ ਸਭਾ ਦੇ ਵਿੱਚ ਸਾਡੇ ਐਮਪੀ ਦੇ ਕੈਂਡੀਡੇਟ ਗੇਜਾ ਰਾਮ ਜੀ ਵਾਲਮੀਕੀ, ਜੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਪਹੁੰਚੇ ਨੇ ਸਾਹਨੇਵਾਲ ਵਿਧਾਨ ਸਭਾ ਦੇ ਵਿੱਚ। ਪਹਿਲਾਂ ਪਰਸੋਂ ਦਫ਼ਤਰ ਦਾ ਉਦਘਾਟਨ ਕਰਕੇ ਗਏ ਸੀ। ਅੱਜ ਮੀਟਿੰਗਾਂ ਨੇ ਸਾਡੀਆਂ, ਛੇ ਮੀਟਿੰਗਾਂ ਨੇ। ਅਸੀਂ ਬਹੁਤ ਵਧੀਆ ਰੁਝਾਨ ਆ ਲੋਕਾਂ ਦੇ ਵਿੱਚ, ਘਰਾਂ ਦੇ ਵਿੱਚ ਵੀ ਮੀਟਿੰਗਾਂ ਹੋ ਰਹੀਆਂ ਨੇ, ਪਬਲਿਕ ਮੀਟਿੰਗ ਵੀ ਆ, ਕਾਰਨਰ ਮੀਟਿੰਗ ਵੀ ਹੋ ਰਹੀ ਆ। ਸਾਰੇ ਲੋਕ ਗੇਜਾ ਰਾਮ ਵਾਲਮੀਕੀ ਜੀ ਨੂੰ, ਬੀਜੇਪੀ ਨੂੰ, ਮੋਦੀ ਸਾਹਿਬ ਨੂੰ ਜਿਤਾਉਣ ਲਈ ਉਤਾਵਲੇ ਨੇ। ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਸਾਹਨੇਵਾਲ ਹਲਕੇ ਤੋਂ ਉਹਨਾਂ ਨੂੰ ਜਿਤਾ ਕੇ ਭੇਜਾਂਗੇ। ਸਾਡੀ ਸਮੁੱਚੀ ਟੀਮ, ਸਾਡੀ ਸਾਡੇ ਕਨਵੀਨਰ ਇੰਦਰਜੀਤ ਸਿੰਘ, ਸਾਰੀ ਟੀਮ ਸਾਡੀ ਨਾਲ ਲੱਗੀ ਹੋਈ ਆ। ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਆਪਦੇ ਵਿਧਾਨ ਸਭਾ ਸਾਹਨੇਵਾਲ ਤੋਂ ਜਿਤਾ ਕੇ ਫਤਿਹਗੜ੍ਹ ਲੋਕ ਸਭਾ ਦੇ ਵਿੱਚ ਭੇਜਾਂਗੇ। ਇਹਨਾਂ ਨੂੰ ਮੋਦੀ ਜੀ ਦਾ ਹੱਥ ਮਜ਼ਬੂਤ ਕਰਾਂਗੇ, ਮੋਦੀ ਜੀ ਨੂੰ ਤਕੜੇ ਕਰਾਂਗੇ।
ਜਿਸ ਤਰ੍ਹਾਂ ਯੂਪੀ ਦੇ ਮੁੱਖ ਮੰਤਰੀ ਆਦਿੱਤਿਆਨਾਥ ਜੋਗੀ ਹੈ ਜਿਹੜੇ, ਉਹਨਾਂ ਨੂੰ ਵੀ ਨੋਮੀਨੇਸ਼ਨ ਜਿਹੜਾ ਦਿੱਤਾ ਗਿਆ ਬੀਜੇਪੀ ਦੇ ਪ੍ਰਧਾਨ ਵੱਲੋਂ, ਤੇ ਅਹ, ਕੀ ਫ਼ਤਹਿਗੜ੍ਹ ਸਾਹਿਬ ਵੀ ਪਹੁੰਚਣਗੇ ਜਿਸ ਤਰ੍ਹਾਂ ਲੁਧਿਆਣੇ ਪਹੁੰਚਣ ਲਈ ਕਿਹਾ ਗਿਆ?
ਮੋਦੀ ਜੀ ਜਦੋਂ ਯੋਗੀ ਜੀ ਜਾਂ ਮੋਦੀ ਜੀ ਲੁਧਿਆਣੇ ਆਉਣਗੇ ਤਾਂ ਬਹੁਤ ਵੱਡਾ ਇਹ ਲੋਕ ਸਭਾ ਦਾ ਕਲਸਟਰ ਹੈ ਇੱਕ, ਫਤਿਹਗੜ੍ਹ ਸਾਹਿਬ ਦੇ ਲੁਧਿਆਣੇ ਦੀ ਇਕੱਠੀ ਹੋਏਗੀ ਜਿੱਥੇ ਵੀ ਜਾਣਗੇ। ਸਾਡੇ ਸਾਹਨੇਵਾਲ ਵੀ ਲੁਧਿਆਣੇ ਦੇ ਨੇੜੇ ਪੈਂਦਾ, ਸਾਡੀ ਵਿਧਾਨ ਸਭਾ ਵੀ ਉਸੇ ਇਕੱਠ ਦੇ ਵਿੱਚ ਪਹੁੰਚੇਗੀ। ਅਸੀਂ ਆਪਦੀ ਵੱਡੀ ਗਿਣਤੀ ਦੇ ਵਿੱਚ ਬੱਸਾਂ ਲੈ ਕੇ ਉੱਥੇ ਪਹੁੰਚਾਂਗੇ। ਯੋਗੀ ਜੀ ਆਉਣਗੇ ਸਾਡੇ ਕੋਲੇ ਇੱਥੇ, ਸਾਡੇ ਆਪਦੇ ਦੇ ਵਿੱਚ ਵੀ ਜਦੋਂ ਰੈਲੀ ਰੱਖਾਂਗੇ ਸਾਹਨੇਵਾਲ ਦੇ ਵਿੱਚ, ਇੱਥੇ ਵੀ ਅਸੀਂ ਚਾਹਾਂਗੇ ਵੀ ਯੋਗੀ ਜੀ ਪਹੁੰਚਣ, ਉਹ ਵੀ ਅਸੀਂ ਅਪੀਲ ਕਰਾਂਗੇ। ਜਾਖੜ ਜੀ ਨੂੰ ਅਸੀਂ ਬੇਨਤੀ ਕੀਤੀ ਹੈ, ਪਹਿਲਾਂ ਨਾਮ ਲਿਖਾਏ ਨੇ। ਮਨਜਿੰਦਰ ਸਿਰਸਾ ਜੀ ਵੀ ਪਹੁੰਚਣਗੇ ਇੱਥੇ, ਉਹਨਾਂ ਦਾ ਵੀ ਨਾਮ ਅਸੀਂ ਉੱਥੇ ਭੇਜਿਆ ਵਾ, ਜੋ ਸਟਾਰ ਪ੍ਰਚਾਰਕ ਨੇ ਸਾਡੇ, ਉਹ ਇੱਥੇ ਮਨੋਜ ਤਿਵਾੜੀ ਜੀ, ਇਹ ਸਾਰੇ ਸਾਡੇ ਹਲਕੇ ਦੇ ਵਿੱਚ ਵਿਧਾਨ।
ਰਵੀ।
राम प्रसाद मेरा नाम है, मैं साहनेवाल मंडल का जनरल सेक्रेटरी हूँ बीजेपी का।
और आज जो है हमारे एमपी के कैंडिडेट श्री गेजा राम जी वाल्मीकि जी यहाँ पे पधारे हुए थे। रशपाल जी के रेजिडेंस पे गए थे। ग्यारह नंबर वार्ड में भी हमारे जो एक होम मीटिंग थी और हमारे घर में भी होम मीटिंग थी और हमारे जो मित्र हैं कैलाश जी और ये जो है अपने जो इनके यहाँ भी एक जो होम मीटिंग थी, तो एक जनरल मीटिंग थी। हम लोग यहाँ पे पधारे हुए थे, सारे सारे पदाधिकारी भी हमारे आए हुए थे सर्कल सर्कल के। तो
किस तरह चुनाव पर प्रचार जो चल रहा है गेजा राम जी के ह- हक में, तो किस तरह देखते हैं इस बार चुनाव किस तरह रहेंगे जी?
नहीं, बहुत
देखिए, इस बार इस बार चुनाव बहुत अच्छा चल रहा है और पंजाब में भी जहाँ तक जो हम
बीजेपी को क्या उम्मीद है?
काफ़ी बड़ी उम्मीद है, बहुत बड़ी उम्मीद।
ग्राउंड लेवल की बात करें तो बहुत अच्छी परफॉर्मेंस आनी चाहिए, क्योंकि अच्छा चल रहा है ग्राउंड लेवल पे।
कैंडिडेट कैसे दिए गए हैं पार्टी की ओर से?
कैंडिडेट देखिए, जो तो सेंट्रल गवर्नमेंट का जो पॉलिसी होती है सी आई सी पे जो वो करते हैं, वो तो डिसाइड करते हैं और उन्होंने जो भी डिसाइड किया और हमें दिया वो कैंडिडेट हमारे लिए जो है सिरोधार्य है।
नहीं, बहुत बहुत अच्छे कैंडिडेट है, उनको ये काफ़ी।